ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਜਿਹੜਾ ਮੁੱਦਾ ਚੱਲ ਰਿਹਾ ਸੀ ਕਈ ਦਿਨਾਂ ਤੋਂ, ਜਿਹੜਾ ਬਾਈ ਆ ਪੇਜ ਵਾਲਾ, Ambala Athletic ਵਾਲਾ, ਤੇ ਉਹਨੂੰ ਲੈ ਕੇ ਅੱਜ ਆਪਣੀ ਪੰਚਾਇਤ ਹੋਈ ਸੀ ਸਾਰੇ ਭਰਾਵਾਂ ਦੀ, ਹੈ ਨਾ, ਆਪਣੇ ਬਜ਼ੁਰਗ ਆਏ ਹੋਏ ਸੀਗੇ। ਆਹੀ ਡਿਸਾਈਡ ਹੋਇਆ ਵੀ ਆਪਾਂ ਇੱਕ ਐਪਲੀਕੇਸ਼ਨ ਬਾਈ ਦੀ ਡੀਜੀਪੀ ਹਰਿਆਣੇ ਨੂੰ ਦਵਾਂਗੇ ਤੇ ਇੱਕ ਐਪਲੀਕੇਸ਼ਨ ਆਪਾਂ ਹਰਿਆਣੇ ਸੀਐਮ ਨਾਇਬ ਸੈਣੀ ਨੂੰ ਦਵਾਂਗੇ ਤੇ ਇੱਕ ਆਪਾਂ ਐਪਲੀਕੇਸ਼ਨ ਐਸਪੀ ਅੰਬਾਲੇ ਨੂੰ ਦਵਾਂਗੇ ਤੇ ਇੱਕ ਹਿਊਮਨ ਰਾਈਟਸ ਨੂੰ ਦਵਾਂਗੇ। ਆਪਾਂ ਚਾਰ ਐਪਲੀਕੇਸ਼ਨਾਂ ਦਵਾਂਗੇ। ਤੇ ਅੱਜ ਤੋਂ ਬਾਅਦ ਭਰਾ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਭਰਾ ਦਾ ਜਿਵੇਂ ਜੀ ਕਰੇ, ਹੈ ਨਾ, ਆਪਣੀ ਜ਼ਿੰਦਗੀ ਜੀ ਸਕਦਾ ਆ, ਵੀਡੀਓ ਪਾ ਸਕਦਾ, ਆਪਣਾ ਕੋਈ ਲੈਣਾ ਦੇਣਾ ਨਹੀਂ ਹੈਗਾ। ਬਸ ਅਸੀਂ ਤਾਂ ਪੁਲਿਸ ਅੱਗੇ ਹੀ ਬੇਨਤੀ ਕਰ ਸਕਦੇ ਹਾਂ ਕੱਲ ਨੂੰ ਜਾ ਕੇ ਵੀ ਤੁਸੀਂ ਇਹਦਾ ਕੰਟੈਂਟ ਦੇਖੋ, ਅਗਰ ਤੁਹਾਨੂੰ ਲੱਗਦਾ ਵੀ ਇਹ ਸਮਾਜ ਵਾਸਤੇ ਠੀਕ ਆ ਜਾਂ ਸਾਡੇ ਬੱਚਿਆਂ ਵਾਸਤੇ ਠੀਕ ਆ, ਫਿਰ ਇਹ ਕੰਟੈਂਟ ਚੱਲਣ ਦਿਓ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਇਹ ਸਮਾਜ ਵਾਸਤੇ ਆ, ਸਾਡੇ ਬੱਚਿਆਂ ਵਾਸਤੇ, ਸਾਡੀਆਂ ਭੈਣਾਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ ਸਹੀ ਨਹੀਂ ਹੈਗਾ, ਤਾਂ ਇਹਦੇ ਤੇ ਜਿਹੜੀ ਵੀ ਬਣਦੀ ਇਹਦੇ ਤੇ ਕਾਰਵਾਈ ਹੋਵੇ, ਇਹਦੇ ਪੇਜ ਤੇ ਹੋਵੇ, ਉਹ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹੀ ਸਾਡਾ ਅੱਜ ਬਾਈ ਸਾਰਿਆਂ ਦਾ ਇਹੀ ਫੈਸਲਾ ਹੋਇਆ ਹੈ ਨਾ, ਠੀਕ ਹੈ। ਤੇ ਇੱਕ ਆਪਣਾ ਭਰਾ ਆਇਆ ਹੋਇਆ, ਆਪਣਾ ਇਹ ਪੇਜ ਬਾਈ ਨੇ ਕੱਲ ਐਡਿਟ ਕਰਕੇ ਆਪਣੀ ਵੀਡੀਓ ਪਾਤੀ ਸੀ ਥੋੜੀ ਜਿਹੀ, ਹੈ ਨਾ। ਚਲੋ ਬੱਚੇ ਨੇ ਛੋਟੇ, ਨਾ ਸਮਝ ਨੇ ਹਜੇ, ਹੈ ਨਾ, ਤੇ ਆਪਣਾ ਇਹਦੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਭਰਾ ਛੋਟਾ ਹੈ ਨਾ। ਤੇ ਬਾਕੀ ਚੜ੍ਹਦੀ ਕਲਾ ਬਾਈ ਸਾਰਿਆਂ ਦੀ, ਹੈ ਨਾ। ਆਪਣਾ ਅੱਜ ਕੇ ਬਾਅਦ ਇਸ ਭਰਾ ਗੈਲ ਕੋਈ ਲੈਣਾ ਦੇਣਾ ਨਹੀਂ ਹੈ। आपको जो जी करा, किसी के बारे में कुछ कहने का आप कह सका है। तो ਬਾਕੀ ਉਹੀ ਬੇਨਤੀ ਹੈ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ।